ਮੈਂ ਕਿੰਨਾ ਥੋੜੇ ਬੰਦੇ ਥੋੜੇ ਹੋਰ ਥੋੜੇ ਜੁੜ ਜਾਣ ਨਾਲ ਤੇ ਫਿਰ ਆਪਾਂ ਆਪਣੀ ਗੱਲ ਸ਼ੁਰੂ ਕਰਦੇ ਆਂ ਚਲੋ ਬਾਕੀ ਸਾਰੇ ਮੇਰੇ ਵੀਰ ਜਿਹੜੇ ਮੈਨੂੰ ਚਾਹੁੰਦੇ ਆ ਜਿਹੜੇ ਮੈਨੂੰ ਜਾਣਦੇ ਆ ਚੰਗੀ ਤਰ੍ਹਾਂ ਮੇਰਾ ਸੁਭਾਅ ਕਿ ਉਹ ਜਾਂ ਹੈਨਾ ਮੈਂ ਕਿਹੋ ਜਿਹਾ ਇਨਸਾਨ ਆ ਉਹ ਮੇਰਾ ਪਰਮਾਤਮਾ ਜਾਣਦਾ ਮੇਰਾ ਪਰਿਵਾਰ ਜਾਣਦਾ ਬਾਕੀ ਚਲੋ ਅੱਜ ਅਸੀਂ ਮੈਂ ਗੱਲ ਸਟਾਰਟ ਕਰ ਰਿਹਾ 2000 14 ਵਿੱਚ ਮੇਰੇ ਕੈਨੇਡਾ ਚ ਲੱਤ ਤੇ ਸੱਟ ਲੱਗੀ ਸੀ ਉਦੋਂ ਮੈਂ ਸਿੱਧਾ ਕੈਨੇਡਾ ਦਾ ਹਸਪਤਾਲ ਆਇਆ ਤੇ ਉਦੋਂ ਉਸਤਾਦ ਜੀ ਨੇ ਗਾਂਦਰਾ ਪੈਂਡ ਦੇ ਵਿੱਚ ਉਹ ਕੈਂਪ ਲਾਉਂਦੇ ਹੁੰਦੇ ਆ ਮੁੰਡਿਆਂ ਦਾ ਨਾ ਨਹੀਂ ਦੇ ਰਹੇ ਸੀ ਗੱਲ ਇਹ ਨਾ ਮੈਂ ਕੋਈ ਸਾਫਤ ਨਹੀਂ ਕਰਨਾ ਕਿਸੇ ਨੂੰ ਬਸ ਮੇਰਾ ਲਾਈਫ ਹੋਣ ਦਾ ਇਹ ਕਾਰਨ ਸੀ ਵੀ ਇਹ ਬੰਦਾ ਮੇਰੇ ਉਸਤਾਦ ਦੇ ਥਰੂ ਜਾਣਦਾ ਸੀ 30000 ਰੁਪਇਆ ਦਿੱਤਾ ਮੈਂ ਹਨਾ ਇਦਾਂ ਅਸੀਂ ਫਲਾਨਾ ਜਿੱਦਣੇ ਹਸਪਤਾਲ ਦੇ ਵਿੱਚ ਹੈਡਮੈਟ ਸੀ ਇਹਦੀ ਸਰਜਰੀ ਹੋਣੀ ਸੀ ਉਦੋਂ ਕਹਿੰਦਾ ਸੀ ਮੈਂ ਕੋਚ ਨੂੰ ਕਿਹਾ ਵੀ ਕੋਚ ਰਹਿਣ ਦੇ ਜੇ ਨਹੀਂ ਹੁੰਦਾ ਹੈਗਾ ਜੇ ਤੂੰ ਐਡਾ ਾਨਕੀ ਹੁੰਦਾ ਤੂੰ ਉੱਠ ਕੇ ਚਲ ਜਾਂਦਾ ਉਥੋਂ ਹਸਪਤਾਲ ਚੋਂ ਕਹਿੰਦਾ ਮੈਂ ਅਕੈਡਮੀ 'ਚ ਆਪਣਾ ਖਰਚਾ ਕਰਦਾ ਸੀ ਮੈਂ ਪੈਸੇ ਦਿੰਦਾ ਸੀ ਅਕੈਡਮੀ 'ਚ ਉੱਥੇ ਹਨਾ ਜੇ ਤੂੰ ਅਕੈਡਮੀ 'ਚ ਪੈਸੇ ਦਿੰਦਾ ਸੀ ਉੱਥੇ ਤੇ ਤੂੰ ਆਪਰੇਟ ਵੀ ਆਪਣਾ ਆਪ ਕਰਾਈ ਸਕਦਾ ਸੀ ਏਡੀ ਸਾਡੀ ਵੀ ਕੀ ਲੋੜ ਸੀ ਰਾਈਡ ਜੇ ਤੂੰ ਐਡਾ ਣਖੀ ਸੀ ਤੂੰ ਉੱਥੇ ਕਹਿੰਦਾ ਵੀ ਭਾਈ ਵੀ ਉੱਠ ਕੇ ਚੱਲ ਜਾਂਦਾ ਫਿਰ ਵੀ ਮੈਂ ਨਹੀਂ ਆਪਰੇਟ ਕਰਾਉਣਾ ਹਨਾ ਤੇ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਇਹ ਸਾਡਾ ਸੀਨੀਅਰ ਆ ਤੇ ਅਸੀਂ ਜੂਨੀਅਰ ਸੀ ਜੂਨੀਅਰ ਨੇ ਸੀਨੀਅਰ ਦੀ ਸਰਜਰੀ ਕਰਵਾਈ ਹਨਾ ਚਲੋ ਮੈਂ ਆਪਣੇ ਕੋਚ ਦੇ ਜਿਹੜੀ ਟੀਮ 'ਚ ਉਹ ਖੇਡਦੇ ਸੀ ਉਹਨਾਂ ਨੇ 20000 ਰੁਪਏ ਦਿੱਤਾ ਡਾਕਟਰ ਕਹਿੰਦਾ ਸੀ ਪੈਸੇ ਜਮ੍ਹਾਂ ਕਰਵਾਓ ਤੇ ਇਹਦੀ ਸਰਜਰੀ ਫੇਰ ਸਟਾਰਟ ਹੋਣੀ ਹੈ ਨਾ ਚਲੋ ਉਹਦੇ ਮਾਪੇ ਵੀ ਉੱਥੇ ਆ ਗਏ ਹਨਾ ਉਹ ਵੀ ਹੱਥ ਜੋੜਨ ਲੱਗ ਗਏ ਵੀ ਵੀ ਪੁੱਤ ਤੂੰ ઓਪਰੇਟ ਕਰਾ ਦੇ ਸੋਸ਼ਲ ਮੀਡੀਆ ਤੇ ਵਾਰ-ਵਾਰ ਵੀਡੀਓ ਪਾ ਰਿਹਾ ਵੀ ਮੈਂ ਇਦਾਂ ਵਾਂ ਆ ਮੇਰੀ ਇਮੇਜ ਤੇ ਹੁਣ ਲੋਕਾਂ ਨੇ ਸੋਚਣਾ ਵੀ ਖਰੇ ਮੈਂ ਰੋਂ ਗਿਆ ਜਾਂ ਇਹ ਗਾਂਹ ਜਾ ਕੇ ਆ ਚੀਜ਼ਾਂ ਕਰਨੀਆਂ ਸੋਸ਼ਲ ਮੀਡੀਆ ਤੇ ਉਹ ਪਾ ਰਿਹਾ ਵੀਡੀਓ ਬਣਾ ਕੇ ਪਾ ਰਿਹਾ ਵੀ ਕੋਈ ਨਾ ਹਨਾ ਵੀ ਵੀ ਸਾਰੇ ਕਹਿਣਗੇ ਵੀ ਦੁੱਲਾ ਮਾੜਾ ਜਾਂ ਕਿਦਾਂ ਨਾ ਕੋਈ ਮੇਰਾ ਮਕਸਦ ਨਹੀਂ ਸੀ ਵੀਡੀਓ ਪਾਉਣ ਦਾ ਲਾਈਵ ਹੋਣ ਦਾ ਪਰ ਮੈਂ ਵੀਡੀਓ ਬਣਾਈ ਸੀ ਪਰ ਉਹ ਜਿਆਦਾ ਵੱਡੀ ਹੋ ਗਈ ਤਾਂ ਕਰਕੇ ਉਹ ਲੋਡ ਨਹੀਂ ਹੋ ਰਹੀ ਸੀ ਮੈਨੂੰ ਲਾਈਵ ਹੋਣਾ ਪਿਆ ਤੇ ਪਰ ਜਿਹੜੇ ਮੈਨੂੰ ਚਾਹੁੰਦੇ ਆ ਜਿਹੜੇ ਮੈਨੂੰ ਪਿਆਰ ਕਰਦੇ ਉਹਨਾਂ ਨੇ ਇਹ ਚੀਜ਼ ਸੋਚਣੀ ਆ ਵੀ ਪਤਾ ਨਹੀਂ ਵੀ ਮੈਂ ਕਿਉਂ ਇਹ ਕਰ ਰਿਹਾ ਜਾਂ ਮੈਂ ਉਹ ਬੰਦਾ ਕਿਉਂ ਇਹ ਚੀਜ਼ਾਂ ਕਰ ਰਿਹਾ ਹਨਾ ਚਲੋ ਉਨਾ ਪਰਸਨਲ ਮੈਟਰ ਸੀ ਜੀ ਉਹਦੇ ਘਰ ਦਿਆਂ ਨਾ ਬੈਠ ਕੇ ਵੀ ਗੱਲ ਹੋਈ ਉਹਦੇ ਮੰਮੀ ਡੈਡੀ ਪੈੰਡ ਆਏ ਮੇਰੇ ਕੋ ਬੱਗੇ ਆਏ ਗੱਲਬਾਤ ਸਾਰੀ ਹੋਈ ਸਾਰਾ ਸੌਡ ਆਊਟ ਹੋ ਗਿਆ ਵੀ ਵੀ ਇਹਨੇ ਪਹਿਲਾਂ ਵੀ ਟਰਾਈ ਕੀਤੀ ਸੋਸ਼ਲ ਮੀਡੀਆ ਦੇ ਪਰ ਸਾਨੂੰ ਨਹੀਂ ਪਤਾ ਸੀ ਇਹਨੇ ਸਕਰੀਨ ਰਿਕਾਰਡਿੰਗ ਸਾਡੀ ਕੀਤੀ ਹੋਈ ਸੀ ਤੇ ਬਾਅਦ ਵਿੱਚ ਉਹ ਪਾਰਿਆ ਸੀ ਹਨਾ ਨਾ ਹੀ ਸਾਡਾ ਕੋਈ ਫਰੈਂਡ ਸੀ ਨਾ ਕਦੇ ਅਸੀਂ ਇਹਨੂੰ ਫਰੈਂਡ ਬਣਾਇਆ ਠੀਕ ਆ ਉਸਤਾਦ ਕੋ ਸਾਡੀ ਅਕੈਡਮੀ ਰਹਿੰਦਾ ਸੀ ਉਥੇ ਕੈਂਪ ਦੇ ਵਿੱਚ ਆਇਆ ਸੀ ਜਿੱਦਾਂ ਸਾਡੇ ਕੋ ਘਰ ਆ ਜਾਂਦਾ ਸੀ ਉਦੋਂ ਮੇਰੇ ਸੱਟ ਲੱਗੀ ਹਸਪੀਟਲ ਆਇਆ ਜਿੱਦਾਂ ਕਹਿੰਦਾ ਮੈਂ ਟਟੀਆਂ ਪੂੰਝਦਾ ਰਿਆਂ ਫਲਾਨਾ ਉਹ ਸਾਨੂੰ ਦੱਸ ਰਿਹਾ ਵੀ ਯਾਰੀ ਦੋਸਤੀ ਕਿਦਾਂ ਮੋਣੀ ਅਸੀਂ ਉਹਦੇ ਕੋਈ ਯਾਰ ਨਹੀਂ ਸੀ ਨਾ ਸਾਡਾ ਕੋਈ ਫਰੈਂਡ ਸੀ ਆ ਇਦਾਂ ਦੇ ਯਾਰਾਂ ਤੋਂ ਅਸੀਂ ਲੈਣਾ ਕੀ ਆ ਜਿਹੜੇ ਤੁਹਾਡੀ ਸਕਰੀਨ ਰਿਕਾਰਡਿੰਗ ਕਰ ਰਹੇ ਆ ਹਨਾ ਫੇ ਤਾਂ ਨੂੰ ਕਹਿ ਰਿਹਾ ਵੀ ਯਾਰ ਆ ਤੁਹਾਡਾ ਫਲਾਣਾ ਵਾ ਮੈਂ ਤੇਰੇ ਲਈ ਆ ਕੀਤਾ ਜਾਂ ਤੂੰ ਮੇਰੇ ਲਈ ਆ ਕੀਤਾ ਹਨਾ ਮੈਂ ਬਸ ਇਹ ਗੱਲ ਕਲੀਅਰ ਕਰ ਹੋ ਗਿਆ ਹਨਾ ਤੂੰ ਪਹਿਲਾਂ ਸਾਨੂੰ ਆਪ ਧਮਕੀਆਂ ਦੇ ਰਿਆ ਸੀ ਤੂੰ ਸਾਨੂੰ ਮੈਸੇਜ ਕਰ ਰਿਆ ਸੀ ਬੱਜੂ ਮੇਰੇ ਚ ਆ ਕੇ ਫਲਾਣਾ ਕਰੋ ਤੈਮਕੜਾ ਕਰੋ ਹਨਾ ਹੁਣ ਤੂੰ ਡਰਦਾ ਇਹ ਵੀਡੀਓ ਪਾ ਰਿਆਂ ਵੀ ਮੇਰਾ ਕੋਈ ਨੁਕਸਾਨ ਨਾ ਕਰ ਦੇਣਗੇ ਆ ਨਾ ਅੱਜ ਉਹ ਗੱਲ ਨੂੰ 10 ਸਾਲ ਹੋ ਗਏ ਦੇ ਵਿੱਚ ਕਹਿੰਦਾ ਮੈਂ 35000 ਰੁਪਇਆ ਦੇ ਦਤਾ 10 ਸਾਲਾਂ ਦਾ ਬਾਕੀ ਤੁਸੀਂ ਲਾ ਲਓ ਵਿਆਜ ਕਿੰਨਾ ਲੱਗਦਾ ਇਸ ਬੰਦੇ ਤੋਂ ਵਿਆਜ ਸਾਣੇ ਪੈਸੇ ਲੈਣੇ ਆ ਮੈਂ ਕਹਿੰਦਾ ਨਹੀਂ ਸੀ ਪਰ ਇਸ ਬੰਦੇ ਨੇ ਸਾਨੂੰ ਮਜਬੂਰ ਕਰਤਾ ਮੈਂ ਸਿਰਫ ਆਪਣੇ ਉਸਤਾਦ ਦੀ ਕਦਰ ਕਰਦਾ ਤੇ ਮੈਂ ਹਰ ਇੱਕ ਮਾਪੇ ਦੀ ਕਦਰ ਕਰਦਾ ਜਿੱਦਾਂ ਮੈਂ ਆਪਣੇ ਮਾਪੇ ਦੀ ਕਦਰ ਕਰਦਾ ਉਦਾਂ ਹੀ ਇਹ ਕਹਿੰਦਾ ਵੀ ਮੇਰੇ ਮਾਪੇ ਨੂੰ ਧਮਕੀਆਂ ਦਿੱਤੀਆਂ ਇਹਦੇ ਮਾਪਿਆਂ ਨਾਲ ਬੈਠ ਕੇ ਮੈਂ ਗੱਲਬਾਤ ਕੀਤੀ ਸਾਰਾ ਕੁਝ ਉਹਨਾਂ ਨਾਲ ਕਲੀਅਰ ਹੋ ਗਈ ਸੀ ਗੱਲ ਸਾਡੀ ਪਰ ਇਹਨੇ ਦੁਬਾਰਾ ਸੋਸ਼ਲ ਮੀਡੀਆ ਤੇ ਹੁਣ ਇਹਨੇ ਦੁਬਾਰਾ ਮੈਨੂੰ ਮਾੜਾ ਬਣਾਉਣ ਦਾ ਕਰਕੇ ਉਹ ਵੀਡੀਓ ਪਾ ਰਿਹਾ ਅਪਲੋਡ ਕਰ ਰਿਹਾ ਵੀ ਮੈਂ ਰੋਂ ਗਿਆ ਮੈਂ ਗਲਤ ਹਾਂ ਹਣਾ ਚਲੋ ਠੀਕ ਹੈ ਉਹ ਆਪਣਾ ਪੱਖ ਦੇ ਰਿਹਾ ਵੀ ਸਾਰਾ ਕੁਝ ਕਰ ਰਿਹਾ ਕਹਿੰਦਾ ਇੱਕ ਦਿਲਜੀਤ ਮੁੰਡਾ ਵਾ ਉਹਨੂੰ ਕਿਹਾ ਫੋਨ ਕਰਨ ਨੂੰ ਪੈਸੇ ਅਸੀਂ ਦਿੱਤੇ ਆ ਵੀਰੇ ਪੈਸੇ ਅਸੀਂ ਲੈਣੇ ਆ ਨਾ ਕਿ ਕਿਸੇ ਹੋਰ ਨੇ ਲੈਣੇ ਆ ਠੀਕ ਹੈ ਉਹ ਸਾਡੀ ਹੱਕ ਦੀ ਕਮਾਈ ਆ ਅਸੀਂ ਖੁਦ ਲਵਾਂਗੇ ਅਸੀਂ ਕਿਸੇ ਤੋਂ ਫੋਨ ਨਹੀਂ ਕਰਾਇਆ ਦੂਜੀ ਗੱਲ ਪੰਮਾ ਸਾਦਕਪੁਰ ਮੁੰਡਾ ਮੇਰਾ ਫਰੈਂਡ ਆ ਬਾਕੀ ਜੇ ਕਿਸੇ ਨੂੰ ਨਹੀਂ ਵੀ ਪਤਾ ਹੈਗਾ ਪੰਮਾ ਸਾਧਕਪੁਰ ਪੁੱਛ ਲਿਓ ਇਹ ਕਹਿੰਦਾ ਸੀ ਨਾਲ ਆਇਆ ਸੀ ਹਨਾ ਉਹਨੇ ਵੀ ਮੇਰੀਆਂ ਟੱਟੀਆਂ ਪੁੰਜੀਆਂ ਨਾਲ ਏ ਸੀ ਮੇਰੇ ਹੱਥ ਨਹੀਂ ਟੁੱਟੇ ਸੀ ਵੀਰੇ ਮੇਰੀ ਲੱਤ ਟੁੱਟੀ ਸੀ ਇੱਕ ਠੀਕ ਆ ਜਾਣ ਕੇ ਲੋਕਾਂ ਦੇ ਵਿੱਚ ਇਹ ਗੱਲਾਂ ਫਲਾ ਰਿਆ ਵੀ ਇਹ ਮੇਰਾ ਫਰੈਂਡ ਸੀ ਮੇਰਾ ਸਾਡਾ ਕੋਈ ਫਰੈਂਡ ਨਹੀਂ ਸੀ ਨਾ ਸੀ ਕਦੇ ਇਹਨੂੰ ਫਰੈਂਡ ਬਣਾਇਆ ਇਹ ਸਿਰਫ ਸਾਡੇ ਕੋਚ ਦੇ ਜ਼ਰੂਰ ਸਾਨੂੰ ਮਿਲਿਆ ਸੀ ਤੇ ਕੋਚ ਦੇ ਥਰੂ ਹੀ ਸਾਡੇ ਘਰ ਆਉਂਦਾ ਸੀ ਕਈ ਵਾਰੀ ਸਾਡੇ ਕੋਲ ਰਾਤਾਂ ਵੀ ਕੱਟਦਾ ਚਲੋ ਮੈਂ ਇਹ ਨਹੀਂ ਕਿਸੇ ਨੂੰ ਨੀਵਾ ਦਿਖਾ ਰਿਹਾ ਜਾਂ ਕਿਸੇ ਨੂੰ ਮਾੜਾ ਕਹਿ ਰਿਹਾ ਵਾ ਪਰ ਜੋ ਇਹ ਬੰਦਾ ਇਹਦੀ ਮੈਂ ਸਚਾਈ ਦੱਸ ਰਿਹਾ ਤੁਹਾਨੂੰ ਹਨਾ ਬਾਕੀ ਬਹੁਤ ਭਰਾਵਾਂ ਦੇ ਮੈਸੇਜ ਆਏ ਵੀ ਵੀ ਵੀਡੀਓ ਸ਼ੇਅਰ ਹੋ ਰਹੀ ਆ ਜਾਂ ਉਹ ਇਹਨਾਂ ਪਰਸਨਲ ਮੈਟਰ ਸੀ ਠੀਕ ਆ ਪਹਿਲਾਂ ਇਹ ਜਾਣ ਕੇ ਸਾਨੂੰ ਸਿੱਧੀਆਂ ਧਮਕੀ ਦੇਂਦਾ ਸੀ ਵੀ ਸਿੱਧੇ ਮੈਸੇਜ ਕਰਦਾ ਸੀ ਤੇਰੀ ਵੀਡੀਓ ਪਾਈ ਆ ਕਿਸੇ ਨੇ ਟਿਕਟੋਕ ਤੇ ਇਦਾਂ ਤੂੰ ਇਦਾਂ ਵਾ ਤੂੰ ਫਲਾਨਾ ਵਾ ਤੂੰ ਧਮਕੜਾ ਵਾ ਹਨਾ ਮੇਰੀ ਗੱਲ ਕਰ ਰਿਹਾ ਸੀ ਮੈਨੂੰ ਕਹਿ ਰਿਹਾ ਸੀ ਵੀ ਤੇਰੇ ਬਾਰੇ ਕੋਈ ਬੰਦਾ ਕਹਿ ਰਿਹਾ ਤੇ ਮੈਨੂੰ ਦੱਸ ਰਿਹਾ ਸੀ ਉਹ ਮੈਂ ਜਦੋਂ ਮੈਸੇਜ ਸੁਣੇ ਇਹਨੇ ਮੈਨੂੰ ਮਾੜੀ ਚੰਗੀ ਗਈ ਤੂੰ ਮੇ ਤੇ ਵੀਡੀਓ ਲਾ ਕੇ ਪੋਨਾ ਵਾ ਫਲਾਨਾ ਕਰਦਾ ਤੇ ਹਮਕੜਾ ਹਨਾ ਚਲੋ ਇੰਨੇ ਸਾਲਾਂ ਦਾ ਮੈਂ ਕਦੇ ਕਦੇ ਬੋਲਿਆ ਨਹੀਂ ਚਲੋ ਠੀਕ ਹੈ ਨਾਲੇ ਮੈਂ ਨਾਲੇ ਇਹ ਐਡਾ ਕਹਿੰਦਾ ਵੀ ਮੈਂ ਦਿਹਾੜੀਆਂ ਲਾ ਕੇ ਫਲਾਨਾ ਮੈਂ ਪੱਕਾ ਹੋ ਗਿਆ ਬਾਹਰ ਹਨਾ ਵੀ ਵੀ ਤੇਰੇ ਬੇਬੀ ਹੋਇਆ ਤੂੰ ਆਪਣੇ ਬੇਬੀ ਕੋਲ ਬੈਠ ਆਪਣੀ ਵਾਈਫ ਕੋਲ ਬੈਠ ਤੂੰ ਉਹਨਾਂ ਨਾਲ ਗੱਲਾਂ ਬਾਤਾਂ ਕਰ ਤੂੰ ਮੇਰੀਆਂ ਗੱਲਾਂ ਕਰਨ ਰਿਆ ரைਟ ਵੀ ਪਰਮਾਤਮਾ ਨੇ ਤੈਨੂੰ ਪੁੱਤਰ ਦੀ ਦਾਤ ਤੇਰੇ ਕੋਲ ਦੋ ਪੋਤੇ ਆ ਤੇਰੇ ਕੋਲ ਵੀ ਤੂੰ ਆਪਣੀ ਗੱਲ ਕਰ ਆਪਣੇ ਪਰਿਵਾਰ ਦੀ ਗੱਲ ਕਰ ਤੂੰ ਆਪਣੇ ਪਰਿਵਾਰ ਦੀ ਗੱਲ ਛੱਡ ਕੇ ਤੂੰ ਮੇਰੀ ਗੱਲ ਕਰਨ ਰਿਆ ਤੂੰ ਇੰਨਾ ਬੇਲਾਵਾ ਤੂੰ ਵੀ ਆਪਣੇ ਪਰਿਵਾਰ ਨੂੰ ਛੱਡ ਕੇ ਤੂੰ ਮੇਰੀਆਂ ਗੱਲਾਂ ਕਰਨ ਰਿਆ ਨਾਲੇ ਮੈਂ ਇਦਾਂ ਦਾ ਇਨਸਾਨ ਨਹੀਂ ਹੈਗਾ ਨਾਲੇ ਸ਼ਾਹਪੂਰ ਉਹਦਾ ਪਿੰਡ ਆ ਠੀਕ ਆ ਵੀ ਜੇ ਕਿਸੇ ਨੂੰ ਲੱਗਦਾ ਵੀ ਮੈਂ ਉਹਦੇ ਮਾਪੇ ਨੂੰ ਮਾਰਨ ਦੀ ਧਮਕੀ ਦਿੱਤੀ ਆ ਜਾਂ ਉਹਨੂੰ ਮਾਰਨ ਦੀ ਧਮਕੀ ਦਿੱਤੀ ਆ ਜਦੋਂ ਮਾਰਜੀ ਮੈਤਪੁਰ ਸ਼ਹਿਰ ਜਾ ਕੇ ਸ਼ਾਹਪੁਰ ਪੁੱਛ ਲਿਓ ਵੀ ਉਹਦੇ ਮੰਮੀ ਡੈਡ ਦਾ ਮੈਂ ਨਾਂ ਵੀ ਦੱਸ ਦੂੰਗਾ ਐਡਰੈਸ ਵੀ ਤੁਹਾਨੂੰ ਦੇ ਦੂੰਗਾ ਵੀ ਤੁਸੀਂ ਜਾ ਕੇ ਪੁੱਛ ਸਕਦੇ ਆ ਜੇ ਮੈਂ ਕੋਈ ਇਦਾਂ ਦੀ ਕੋਈ ਕੰਮ ਕੀਤਾ ਜੇ ਕੋਈ ਮਾੜਾ ਕੰਮ ਕੀਤਾ ਤੇ ਤੁਹਾਡਾ ਸਾ ਤੁਹਾਡੇ ਸਾਰਿਆਂ ਦੀ ਚਪਲਾ ਹੋਣੀ ਹੈ ਤੇ ਮੇਰਾ ਸਿਰ ਹੋਊਗਾ ਪਰ ਮੈਂ ਇਦਾਂ ਦਾ ਇਨਸਾਨ ਨਹੀਂ ਹੈਗਾ ਜਿੱਦਾਂ ਦੇ ਮੇਰੇ ਮਾਪੇ ਆ ਉਦਾਂ ਦੇ ਸਾਰੇ ਮਾਪੇ ਦੀ ਮੈਂ ਇੱਜ਼ਤ ਕਰਦਾ ਮੈਂ ਰਿਸਪੈਕਟ ਕਰਦਾ ਠੀਕ ਹੈ ਬਾਕੀ ਜੋ ਬੰਦਾ ਇਹ ਕਹਿ ਰਿਹਾ ਲੋਕਾਂ ਨੂੰ ਗੁੰਗਰਾਹ ਕਰ ਰਿਹਾ ਵੀਡੀਓ ਪਾ ਰਿਹਾ ਪਰ ਮੈਂ ਕਹਿਣਾ ਨਹੀਂ ਚਾਹੁੰਦਾ ਸੀ ਮੈਂ ਦੁਬਾਰਾ ਉਹੀ ਗੱਲ ਰਿਪੀਟ ਕਰ ਰਿਹਾ ਵੀ ਜੇ ਤੂੰ ਐਡਾ ਅਣਕੀ ਜਿਹਾ ਨਾ ਚਲੋ ਮੈਂ ਆਪਣੇ ਅਸਤਾਦ ਦੇ ਬਾਰੇ ਗੱਲ ਕਰ ਰਿਹਾ ਵੀ ਚਲੋ ਅੱਜ ਇਸ ਦੁਨੀਆ ਦੇ ਵਿੱਚ ਹੈ ਨਹੀਂਗਾ ਨਾ ਮੇਰਾ ਉਸਤਾਦ ਹੈ ਨਾ ਚਲੋ ਸਾਰਿਆਂ ਨੂੰ ਪਤਾ ਵੀ ਮੇਰਾ ਉਸਤਾਦ ਕੌਣ ਆ ਜਾਂ ਕਿੱਦਾਂ ਸੀ ਕਿੱਦਾਂ ਦੇ ਉਹਦੇ ਘਰ ਦੇ ਹਾਲਾਤ ਸੀ ਹਨਾ ਸਾਰਿਆਂ ਨੂੰ ਪਤਾ ਇਸ ਗੱਲ ਦਾ ਹਨਾ ਇਹ ਸਾਰੇ ਬੰਦੇ ਉਹਦੇ ਕੋਲ ਰਹਿੰਦੇ ਸੀ ਅਕੈਡਮੀ ਹਨਾ ਇਹਨਾਂ ਦਾ ਵੀ ਫਰਜ਼ ਬਣਦਾ ਸੀ ਵੀ ਉਹਦੇ ਪਰਿਵਾਰ ਲਈ ਜਾਂ ਉਹਦੇ ਨਿਆਣਿਆਂ ਲਈ ਹਨਾ ਪਰ ਮੈਂ ਕਦੇ ਇਹ ਗੱਲ ਕਦੇ ਬੋਲਣਾ ਨਹੀਂ ਚਾਹੁੰਦਾ ਸੀ ਪਰ ਇਹ ਬੰਦਾ ਇਹ ਗੱਲ ਕਹਿ ਰਿਹਾ ਵੀ ਉਹ ਪੈਸੇ ਲੈ ਰਿਹਾ ਸੀ ਇਹਦੇ ਕੋਲ ਅਕੈਡਮੀ 'ਚ ਰਹਿਣ ਦੇ ਤੇ ਇਹ ਇਦਾਂ ਦੀਆਂ ਗੱਲਾਂ ਕਰ ਰਿਹਾ ਅੱਜ ਹਨਾ ਕਿਉਂਕਿ ਅਸੀਂ ਵੀ ਅਕੈਡਮੀਾਂ 'ਚ ਰਹਿੰਦੇ ਰਹੇ ਅਸੀਂ ਵੀ ਆਪਦਾ ਖਰਚਾ ਖੁਦ ਕਰਦੇ ਰਹੇ ਆ ਆਪ ਦੀ ਜੇਬਾਂ ਜੋ ਪੈਸੇ ਲਾਉਂਦੇ ਰਹੇ ਆ ਆਪਦੇ ਹਨਾ ਵੀ ਸਾਰਾ ਕੁਝ ਕਰਦੇ ਰਿਹਾ ਜੋ ਇਹ ਕਹਿ ਰਿਹਾ ਹਨਾ ਜੇ ਤੂੰ ਐਡਾ ਤਗੜਾ ਪਲੇਅਰ ਸੀ ਤੂੰ ਪਲੇਅਰਾਂ ਦੇ ਨਾਮ ਲੈ ਰਿਆਂ ਵੀ ਉਹ ਨੂੰ ਪਲੇਅਰ ਨੂੰ ਪੁੱਛ ਲਿਓ ਉਹ ਨੂੰ ਪਲੇਅਰ ਨੂੰ ਪੁੱਛ ਲਿਓ ਜੇ ਤੂੰ ਐਡਾ ਤਗੜਾ ਪਲੇਅਰ ਸੀ ਤੇਰੇ ਕੋਲ ਲੱਖ ਰੁਪਈਆ ਹੈ ਨਹੀਂ ਸੀ ਜੇ ਤੂੰ ਐਡੀ ਕਬੱਡੀ ਖੇਡੀ ਆ ਤੇਰੇ ਕੋਲ ਸਰਜਰੀ ਕਰਾਉਣ ਨੂੰ ਲੱਖ ਰੁਪਈਆ ਵੀ ਹੈ ਨਹੀਂ ਸੀ ਜਿਹੜਾ ਤੂੰ ਕਹਿੰਦਾ ਸੀ ਮੈਂ ਅਕੈਡਮੀਆ 'ਚ ਖਰਚਾ ਕਰਦਾ ਸੀ ਫਲਾਨਾ ਉਹ ਸਾਰੀ ਅਕੈਡਮੀ ਦਾ ਖਰਚਾ ਤੂੰ ਕਰਦਾ ਸੀ ਵੀ ਜਿਹੜਾ ਤੇ ਤੂੰ ਬਾਅਦ ਵਿੱਚ ਸਰਜੀ ਕਰਾਉਣ ਲਈ ਤੇਰੇ ਕੋਲ ਲੱਖ ਰੁਪਈਆ ਵੀ ਹੈ ਨਹੀਂ ਸੀ ਹੁਣ ਤੂੰ ਗੱਲਾਂ ਕਰ ਰਿਹਾ ਵੀ ਅਸੀਂ ਪੈਸੇ ਮੰਗ ਰਹੇ ਆ ਜਾਂ ਉਹ ਸਾਡੇ ਹੱਕ ਦੇ ਕਮਾਏ ਸੀ ਵੀਰੇ ਅਸੀਂ ਲੈਣੇ ਆ 10 ਸਾਲ ਹੋ ਗਏ ਇਸ ਗੱਲ ਨੂੰ ਇਸ ਬੰਦੇ ਨੇ 10 ਸਾਲਾਂ ਚ 35000 ਰੁਪਈਆ ਕਹਿੰਦਾ ਇਹ ਮੋੜਿਆ ਬਾਕੀ ਲੱਖ ਰੁਪਈਏ ਤੇ ਤੁਸੀਂ 10 ਸਾਲਾਂ ਦਾ ਵਿਆਜ ਲਾ ਲਓ ਮੇਰਾ ਭਰਾ ਵੀ ਕਿੰਨਾ ਬਣਦਾ ਹੁਣ ਵਿਆਜ ਸਣੇ ਪੈਸੇ ਲੈਣੇ ਆ ਇਹ ਸਾਡੇ ਨਾਲ ਆਪ ਪੰਗੇ ਲੈਂਦਾ ਸੀ ਜਾਣ ਕੇ ਇਹਨਾਂ ਪਰਸਨਲ ਮੈਟਰ ਦੀ ਸਾਡਾ ਹੋਰ ਲੋਕਾਂ ਨੂੰ ਕਹਿ ਰਿਹਾ ਵੀ ਵੀ ਫਰੈਂਡ ਸੀ ਹਨਾ ਸਾਨੂੰ ਇਦਾਂ ਦੇ ਕੋਈ ਲੋੜ ਨਹੀਂ ਫਰੈਂਡ ਬਣਾਉਣ ਦੀ ਇਦਾਂ ਦੇ ਫਰੈਂਡ ਦੀ ਵੀ ਲੋੜ ਹੁੰਦੀ ਆ ਜਿਹੜੇ ਤੁਹਾਡੀ ਸਕਰੀਨ ਰਿਕਾਰਡਿੰਗ ਕਰਕੇ ਬਾਅਦ ਚੋਂ ਆਪਣੇ ਹੀ ਇੱਕ ਇੱਕ ਦੋਸਤ ਕਹਿ ਰਿਹਾ ਯਾਰ ਕਹਿ ਰਿਹਾ ਵਾ ਵੀ ਆਪਣੇ ਯਾਰਾਂ ਦੀ ਸਕਰੀਨ ਰਿਕਾਰਡਿੰਗ ਕਰਕੇ ਤੇ ਉਹਨਾਂ ਦੀ ਮਤਲਬ ਵੀ ਲੋਕਾਂ ਨੂੰ ਗੁੰਗਰਾਹ ਕਰਕੇ ਵੀਡੀਓ ਪਾ ਰਿਹਾ ਵੀ ਅਸੀਂ ਮਾੜੇ ਆ ਅਸੀਂ ਰੋਂਗ ਆ ਵੀ ਮੈਂ ਉਹਦੇ ਮਾਪੇ ਨੂੰ ਧਮਕੀ ਦਿੱਤੀ ਵੀ ਉਹਨੂੰ ਧਮਕੀ ਦਿੱਤੀ ਥ੍ਰੈਟ ਦਿੱਤਾ ਉਹਨੂੰ ਹਨਾ ਵੀ ਇਦਾਂ ਕਰਦੇ ਉਹਨਾਂ ਸਿਰਫ ਮੇਰਾ ਪਰਸਨਲ ਮੈਟਰ ਸੀ ਉਹ ਤਾਂ ਕਰਕੇ ਉਹਨਾਂ ਗੱਲਬਾਤ ਹੋਈ ਸੀ ਉਹਨੇ ਸਾਨੂੰ ਨਹੀਂ ਪਤਾ ਉਹਨੇ ਕਦੋਂ ਸਕਰੀਨ ਰਿਕਾਰਡਿੰਗ ਕੀਤੀ ਕਦੋਂ ਨਹੀਂ ਕੀਤੀ ਪਰ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਨਾ ਇਦਾਂ ਦੇ ਯਾਰਾਂ ਤੋਂ ਬਚ ਕੇ ਜਿਹੜੇ ਤੁਹਾਡੇ ਸਕਰੀਨ ਰਿਕਾਰਡਿੰਗ ਕਰਨ ਬਾਅਦ ਚੋਂ ਲੋਕਾਂ ਨੂੰ ਸ਼ੇਅਰ ਕਰਕੇ ਦੱਸਣ ਇਦਾਂ ਦੇ ਯਾਰ ਸਾਨੂੰ ਨਹੀਂ ਚਾਹੀਦੇ ਵੀਰੇ ਨਾ ਅਸੀਂ ਇਦਾਂ ਦੇ ਯਾਰ ਬਣਾਉਂਦੇ ਆ ਨਾ ਅਸੀਂ ਕਦੇ ਬਣਾਏ ਆ ਤੇ ਨਾਂ ਵਾਇਗਰੂ ਕਰਕੇ ਇਦਾਂ ਦੇ ਯਾਰ ਸਾਨੂੰ ਮਿਲਣ